ਕਹਿੰਦੇ ਹੇ ਮੋਹ ਮਾਇਆ ਦੇ ਵਿੱਚ ਡੁੱਬੀ ਹੋਈ, ਤੂੰ ਆਪਣੇ ਘਰ ਨੂੰ ਬਰਬਾਦ ਕਰ ਲਿਆ ਹੈ। ਘਰ ਭਾਵ ਆਪਣੇ ਆਤਮਿਕ ਜੀਵਨ ਨੂੰ। ਕਹਿੰਦੇ ਹੇ ਮਾਇਆ ਦੇ ਮੋਹ 'ਚ ਡੁੱਬੀ ਹੋਈ, ਆਪਣੇ ਆਤਮਿਕ ਜੀਵਨ ਨੂੰ ਤੂੰ ਬਰਬਾਦ ਕਰ ਲਿਆ। ਬੂਢੀ ਘਰ ਘਾਲਿਓ, ਘਰ ਘਾਲਿਓ ਦਾ ਭਾਵ ਆਪਣੇ ਆਤਮਿਕ ਘਰ ਨੂੰ ਬਰਬਾਦ ਕਰ ਲਿਆ ਮਾਇਆ ਦੇ ਵਿੱਚ ਰਹਿ ਕੇ, ਵਿਕਾਰਾਂ ਦੇ ਵਿੱਚ ਰਹਿ ਕੇ, ਸੰਸਾਰ ਦੇ ਲੋਭ ਲਾਲਚ ਦੇ ਵਿੱਚ ਰਹਿ ਕੇ, ਜਿਹਦੇ ਬਾਬਤ ਤੁਸੀਂ ਬਚਨ ਵੀ ਪੜ੍ਹਦੇ ਹੋ ਕਬੀਰ ਜੀ ਦਾ, ਬੂਢਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ, ਹਰ ਕਾ ਸਿਮਰਨ ਛਾਡ ਕੇ ਘਰ ਲੈ ਆਇਆ ਮਾਲ। ਆਤਮਿਕ ਜੀਵਨ ਕਿਵੇਂ ਬਰਬਾਦ ਹੋਇਆ? ਤੇ ਇਸ ਘਰ ਦੇ ਵਿੱਚ ਵਸਦੇ ਹੋਏ ਵਸਨੀਕ ਕਿਉਂ ਬਰਬਾਦ ਹੋਏ, ਕਿਉਂ ਡੁੱਬੇ? ਇਸ ਘਰ ਦੇ ਵਸਦੇ ਹੋਏ ਵਸਨੀਕ, ਇਹ ਨੇਤਰ, ਇਹ ਰਸਨਾ, ਇਹ ਸਰਵਣ ਕੰਨ, ਹੱਥ ਪੈਰ ਕਿਉਂ ਬਰਬਾਦ ਹੋਏ? ਕਿਉਂਕਿ ਜਿਹੜਾ ਮਨ ਪੁੱਤਰ ਸੀ ਨਾ, ਉਹ ਸਾਹਿਬ ਜੀ ਕਹਿੰਦੇ ਬੜਾ ਹੀ ਖਰਾਬ ਨਿਕਲਿਆ, ਕਿਉਂਕਿ ਉਹਦੀ ਸੰਗਤ ਜਿਹੜੀ ਸੀ ਉਹ ਵਿਕਾਰਾਂ ਦੇ ਨਾਲ ਪੈ ਗਈ, ਮੋਹ ਮਾਇਆ ਦੇ ਨਾਲ ਪੈ ਗਈ। ਇਸ ਲਈ ਹਰ ਕਾ ਸਿਮਰਨ ਛੱਡ ਕੇ, ਉਹਨੇ ਪਰਮਾਤਮਾ ਦਾ ਸਿਮਰਨ ਤਾਂ ਛੱਡਤਾ, ਗੁਰੂ ਦੀ ਬਾਣੀ ਨੂੰ ਪੜ੍ਹਨਾ ਛੱਡਤਾ, ਘਰ ਲੈ ਆਇਆ ਮਾਲ, ਮਾਲ ਦਾ ਭਾਵ ਵਿਕਾਰਾਂ ਨਾਲ ਸਾਂਝ ਪਾ ਲਈ ਤੇ ਪੰਜ ਵਿਕਾਰਾਂ ਨੂੰ ਆਪਣੇ ਘਰ ਲੈ ਆਇਆ, ਤੇ ਉਹਨਾਂ ਪੰਜ ਵਿਕਾਰਾਂ ਨੇ ਇਸੇ ਘਰ ਨੂੰ ਬਰਬਾਦ ਕਰਤਾ, ਗੰਦਾ ਕਰਤਾ। ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਆਖਦੇ ਨੇ ਵੀ ਤੇਰੀ ਹਾਲਤ ਵੀ ਇਸੇ ਤਰ੍ਹਾਂ ਹੋ ਗਈ ਹੈ। ਬੂਢੀ ਘਰ ਘਾਲਿਓ, ਕਹਿੰਦੇ ਤੂੰ ਮਾਇਆ ਦੇ ਵਿੱਚ ਇੰਨਾ ਡੁੱਬ ਗਿਆ ਜਿਹਦੇ ਕਰਕੇ ਤੇਰਾ ਆਤਮਿਕ ਘਰ ਜਿਹੜਾ ਏ ਉਹ ਤੂੰ ਬਰਬਾਦ ਕਰ ਲਿਆ। ਪਰ ਸਾਹਿਬ ਜੀ ਕਹਿੰਦੇ ਗੁਰ ਕੈ ਭਾਏ ਚਲੋ, ਕਹਿੰਦੇ ਹੁਣ ਵੀ ਸਮਾਂ ਏ, ਗੁਰੂ ਦੇ ਪ੍ਰੇਮ ਪਿਆਰ ਦੇ ਰਸਤੇ ਦੇ ਉੱਤੇ ਚੱਲੋ। ਜੋ ਗੁਰੂ ਆਖਦਾ ਉਹਨੂੰ ਆਪਣੇ ਜੀਵਨ ਦੇ ਵਿੱਚ ਅਪਣਾਓ। ਜੋ ਗੁਰੂ ਸਾਹਿਬ ਨੇ ਸਾਨੂੰ ਰਸਤਾ ਦਿੱਤਾ ਏ, ਚੰਗਾ ਮਾਰਗ ਦਿੱਤਾ ਏ, ਸਾਹਿਬ ਜੀ ਕਹਿੰਦੇ ਉਸ ਮਾਰਗ ਤੇ ਚੱਲੋ, ਫਿਰ ਆਤਮਿਕ ਜੀਵਨ ਸਵਰੇਗਾ ਸਾਡਾ, ਇਹ ਆਤਮਿਕ ਜੀਵਨ ਚੰਗਾ ਬਣੇਗਾ। ਆਤਮਿਕ ਜੀਵਨ ਦਾ ਪਵਿੱਤਰ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਪ੍ਰਵਾਨਗੀ ਤਾਂ ਹੈ। ਜਿਹੜਾ ਸਾਨੂੰ ਮਨੋਰਥ ਮਿਲਿਆ, ਜਿਹੜਾ ਸਾਨੂੰ ਕਾਰਜ ਮਿਲਿਆ, ਉਹ ਪੂਰਾ ਹੀ ਤਾਂ ਹੋ ਸਕਦਾ ਜੇ ਆਤਮਿਕ ਜੀਵਨ ਪਵਿੱਤਰ ਹੈ ਸਾਡਾ। ਤੇ ਇਹ ਆਤਮਿਕ ਜੀਵਨ ਪਵਿੱਤਰ ਉਦੋਂ ਹੀ ਹੋ ਸਕਦਾ ਹੈ, ਇਹ ਉਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਅਸੀਂ ਗੁਰੂ ਦੀ ਬਾਣੀ ਨਾਲ ਜੁੜਾਂਗੇ।
ਜਦੋਂ ਅਸੀਂ ਨਾਮ ਬਾਣੀ ਨਾਲ ਜੁੜਾਂਗੇ, ਗੁਰੂ ਦੇ ਸ਼ਬਦ ਨਾਲ ਜੁੜਾਂਗੇ, ਸੇ ਫਿਰ ਸਾਹਿਬ ਜੀ ਕਹਿੰਦੇ ਆਤਮਿਕ ਜੀਵਨ ਜਿਹੜਾ ਹੈ ਉਹ ਪਵਿੱਤਰ ਹੋ ਜਾਣਾ ਹੈ। ਤੇ ਜਦੋਂ ਆਤਮਿਕ ਜੀਵਨ ਪਵਿੱਤਰ ਹੋ ਗਿਆ ਤੇ ਸਾਹਿਬ ਜੀ ਕਹਿੰਦੇ ਸੰਸਾਰ ਵਿੱਚ ਆਇਆ ਪ੍ਰਵਾਨ ਵੀ ਹੋ ਜਾਣਾ ਤੇ ਸਾਡਾ ਮਨੋਰਥ ਵੀ ਪੂਰਾ ਹੋ ਜਾਣਾ ਹੈ। ਮੈਂ ਫਿਰ ਆਪ ਜੀ ਨਾਲ ਇੱਕ ਸ਼ਲੋਕ ਸਾਂਝਾ ਕਰ ਦਿੰਦਾ ਕਬੀਰ ਜੀ ਦਾ। ਕਬੀਰ ਜੀ ਕਹਿੰਦੇ ਇਸ ਜਗਤ ਵਿੱਚ ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਇਸ ਆਤਮਿਕ ਘਰ ਨੂੰ, ਆਤਮਿਕ ਜੀਵਨ ਨੂੰ ਸਵਾਰਨ ਦਾ ਯਤਨ ਕਰਦਾ ਹੋਵੇਗਾ। ਕੋਈ ਵਿਰਲਾ ਮਨੁੱਖ ਹੈ। ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੈ ਆਗ। ਇੱਥੇ ਦੁਨਿਆਵੀ ਘਰ ਦੀ ਗੱਲ ਨਹੀਂ ਕੀਤੀ ਗਈ। ਦੁਨਿਆਵੀ ਘਰ ਦੀ ਘਰ ਨੂੰ ਤਾਂ ਕੋਈ ਨਹੀਂ ਅੱਗ ਲਾਉਂਦਾ, ਆਪਣੇ ਘਰ ਨੂੰ ਕੋਈ ਅੱਗ ਨਹੀਂ ਲਾਏਗਾ। ਇੱਥੇ ਆਤਮਿਕ ਘਰ ਦੀ ਗੱਲ ਕੀਤੀ ਗਈ ਹੈ। ਬਾਬਾ ਕਬੀਰ ਜੀ ਕਹਿੰਦੇ ਐਸਾ ਕੋਈ ਜਨਮਿਆ ਹੀ ਨਹੀਂ, ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਆਪਣੇ ਘਰ ਦੇ ਅੰਦਰ ਆਤਮਿਕ ਮੋਹ ਜਿਹੜਾ ਹੈ ਉਹਨੂੰ ਸਾੜ ਦੇਵੇ। ਪਾਂਚੋ ਲਰੀਕਾ ਜਾਰ ਕੈ, ਜਾਰ ਦਾ ਭਾਵ ਸਾੜ ਕੇ। ਪੰਜ ਲੜਕੇ ਕਿਹੜੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਭਗਤ ਜੀ ਕਹਿੰਦੇ ਇਹਨਾਂ ਪੰਜ ਲੜਕਿਆਂ ਨੂੰ ਸਾੜ ਕੇ ਕੋਈ ਵਿਰਲਾ ਮਨੁੱਖ ਹੈ। ਪਾਂਚੋ ਲਰਿਕਾ ਜਾਰ ਕੈ ਰਹਿ ਰਾਮ ਲਿਵ ਲਾਗ। ਕੋਈ ਵਿਰਲਾ ਮਨੁੱਖ ਇਸ ਜਗਤ ਦੇ ਅੰਦਰ ਜਿਹੜਾ ਨਾਮ ਨਾਲ ਜੁੜ ਕੇ ਅੰਦਰ ਵਸਦੇ ਪੰਜ ਲੜਕਿਆਂ ਨੂੰ ਸਾੜ ਕੇ ਆਪਣੀ ਸੁਰਤ ਨੂੰ ਪ੍ਰਮਾਤਮਾ ਨਾਲ ਜੋੜ ਲਵੇ, ਆਪਣੀ ਸੁਰਤ ਨੂੰ ਪ੍ਰਮਾਤਮਾ ਦੀ ਯਾਦ ਨਾਲ ਜੋੜ ਲਵੇ। ਕੋਈ ਵਿਰਲਾ ਹੀ ਮਨੁੱਖ ਹੈ, ਨਹੀਂ ਤਾਂ ਮਨੁੱਖ ਨੇ ਇਹਨਾਂ ਪੰਜ ਵਿਕਾਰਾਂ ਨੂੰ ਜਗ੍ਹਾ ਦਿੱਤੀ ਹੋਈ ਹੈ। ਚੰਗਿਆਈਆਂ ਨੂੰ, ਸੱਚ ਨੂੰ, ਚੰਗੇ ਗੁਣਾਂ ਨੂੰ ਇੰਨੀ ਜਗ੍ਹਾ ਨਹੀਂ ਦਿੱਤੀ ਮਨੁੱਖ ਨੇ, ਜਿੰਨੀ ਮਨੁੱਖ ਨੇ ਆਪਣੇ ਆਤਮਿਕ ਜੀਵਨ 'ਚ ਝੂਠ ਨੂੰ, ਨਿੰਦਿਆ ਨੂੰ, ਈਰਖਾ ਨੂੰ ਤੇ ਬੁਰਾਈਆਂ ਨੂੰ ਜਗ੍ਹਾ ਦਿੱਤੀ ਤੇ ਇਹਨਾਂ ਪੰਜ ਵਿਕਾਰਾਂ ਨੂੰ ਜਗ੍ਹਾ ਦਿੱਤੀ ਹੈ। ਇੱਥੇ ਲੜਿਕੇ ਭਗਤ ਜੀ ਨੇ ਸ਼ਬਦ ਵਰਤੇ ਨੇ ਵੀ ਇਹ ਮਾਇਆ ਦੇ ਪੰਜ ਲੜਕੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਸਾਡੇ ਅੰਦਰ ਘਰ ਕਰੀ ਬੈਠੇ ਨੇ, ਸਾਡੇ ਅੰਦਰ ਵਸਦੇ ਨੇ। ਤੇ ਇਹਨਾਂ ਪੰਜ ਲੜਕਿਆਂ ਨੇ ਹੀ ਸਾਡੇ ਆਤਮਿਕ ਘਰ ਨੂੰ ਬਰਬਾਦ ਕਰਨਾ ਹੈ, ਸਾਡੇ ਨੇਤਰਾਂ ਨੂੰ ਬਰਬਾਦ ਕਰਨਾ ਹੈ। ਜਦੋਂ ਇਹਦੀ ਸਾਂਝ ਪੈ ਜਾਂਦੀ ਹੈ ਮਨ ਦੇ ਨਾਲ, ਜਾਂ ਮਨ ਜਦੋਂ ਇਹਨਾਂ ਨਾਲ ਸਾਂਝ ਪਾ ਲੈਂਦਾ ਨਾ, ਫਿਰ ਮਨ ਇਹਨਾਂ ਨੂੰ ਛੱਡਦਾ ਨਹੀਂ ਹੈ, ਨਾ ਕਾਮ ਨੂੰ, ਨਾ ਕ੍ਰੋਧ ਨੂੰ, ਨਾ ਲੋਭ ਨੂੰ, ਨਾ ਹੰਕਾਰ ਨੂੰ, ਨਾ ਮੋਹ ਨੂੰ ਦੂਰ ਨਹੀਂ ਕਰਦਾ। ਇਸ ਲਈ ਜਿਹੜੀ ਆਪਾਂ ਬੇਨਤੀ ਕਰ ਰਹੇ ਵੀ ਆਤਮਿਕ ਜੀਵਨ ਦਾ ਪਵਿੱਤਰ ਹੋਣਾ ਬੜਾ ਜ਼ਰੂਰੀ ਹੈ।
ਪਰ ਇਹ ਉਦੋਂ ਹੀ ਹੋ ਸਕੇਗਾ ਜਦੋਂ ਤੁਸੀਂ ਗੁਰੂ ਦੇ ਸ਼ਬਦ ਨਾਲ ਜੁੜ ਕੇ ਅੰਦਰ ਵਸਦੇ ਹੋਏ ਮੋਹ ਮਾਇਆ ਨੂੰ ਤੇ ਪੰਜ ਵਿਕਾਰਾਂ ਨੂੰ ਸਾੜ ਦਿਓਗੇ। ਫਿਰ ਸਾਡੀ ਸੁਰਤ ਜਿਹੜੀ ਉਹ ਪ੍ਰਮਾਤਮਾ ਨਾਲ ਜੁੜੇਗੀ, ਫਿਰ ਆਤਮਿਕ ਜੀਵਨ ਪਵਿੱਤਰ ਹੋਵੇਗਾ। ਇੱਕ ਬੇਨਤੀ ਕਰਾਂ, ਇਹਨੂੰ ਬੜਾ ਹੀ ਤਵੱਜੋ ਦੇ ਕੇ ਸਮਝਿਓ। ਗੁਰਬਾਣੀ ਬੜੀ ਅਮੋਲਕ ਦਾਤ ਹੈ ਜੋ ਗੁਰੂ ਸਾਹਿਬ ਨੇ ਸਾਡੀ ਝੋਲੀ 'ਚ ਪਾਈ ਹੈ। ਬੜੀ ਬੜੀ ਕੀਮਤੀ ਦਾਤ ਹੈ ਗੁਰਬਾਣੀ। ਜੇ ਮੈਂ ਇਹ ਸ਼ਬਦ ਵਰਤਦੇ ਹਾਂ, ਚੌਦਾਂ ਸੌ ਤੀਹ ਅੰਗ ਜਿਹੜੇ ਹੈ ਨਾ, ਉਹ ਬੜੇ ਹੀ ਅਮੋਲਕ ਹੈ, ਬਹੁਤ ਕੀਮਤੀ ਹੈ। ਤੇ ਗੁਰਬਾਣੀ ਨੂੰ ਅਸੀਂ ਆਪਣੇ ਜੀਵਨ ਨੂੰ ਸਵਾਰਨ ਦੇ ਲਈ ਪੜ੍ਹੀਏ। ਇਸ ਨੁਕਤੇ ਨੂੰ ਜ਼ਰੂਰ ਸਮਝਿਓ ਆਪ ਜੀ। ਗੁਰਬਾਣੀ ਨੂੰ ਕੋਸ਼ਿਸ਼ ਕਰੀਏ, ਇਹ ਗੁਰਬਾਣੀ ਦਾ ਸੁਭਾਅ ਹੈ ਵੀ ਗੁਰਬਾਣੀ ਨੂੰ ਅਸੀਂ ਆਪਣੇ ਆਤਮਿਕ ਜੀਵਨ ਨੂੰ ਸਵਾਰਨ ਲਈ ਪੜ੍ਹੀਏ, ਆਪਣੇ ਕਿਰਦਾਰ ਨੂੰ, ਆਪਣੀ ਸੁਰਤ ਨੂੰ ਉੱਚਾ ਕਰਨ ਦੇ ਲਈ ਪੜ੍ਹੀਏ। ਹੁਣ ਜ਼ਿਆਦਾਤਰ ਅਸੀਂ ਗੁਰਬਾਣੀ, ਮਾਫ ਕਰਿਓ, ਦੁਨਿਆਵੀ ਕਾਰਜਾਂ ਲਈ ਜਾਂ ਆਪਣੀ ਵਿਦਵਤਾ ਨੂੰ ਅੱਗੇ ਰੱਖਣ ਲਈ ਪੜ੍ਹਦੇ ਹਾਂ। ਅਸੀਂ ਆਪਣੇ ਆਪ ਨੂੰ ਸਵਾਰਨ ਲਈ ਨਹੀਂ ਪੜ੍ਹਦੇ। ਅਸੀਂ ਆਪਣੇ ਆਤਮਿਕ ਜੀਵਨ ਨੂੰ ਨਿਖਾਰਨ ਲਈ ਜਾਂ ਆਪਣੇ ਆਚਰਣ ਨੂੰ ਉੱਚਾ ਕਰਨ ਲਈ ਨਹੀਂ ਪੜ੍ਹਦੇ। ਹਾਲਾਂਕਿ ਗੁਰਬਾਣੀ ਦਾ ਤੇ ਸੁਭਾਅ ਹੈ, ਗੁਰਬਾਣੀ ਨੂੰ ਤੁਸੀਂ ਵਿਚਾਰੋਗੇ, ਸਮਝੋਗੇ, ਚੰਗੀ ਤਰ੍ਹਾਂ ਘੋਖੋਗੇ ਤਾਂ ਤੁਹਾਨੂੰ ਇਹੀਓ ਨੁਕਤਾ ਮਿਲੇਗਾ ਵੀ ਅੰਦਰੋਂ ਕਿਵੇਂ ਸਵਰਨਾ ਹੈ ਤੁਸੀਂ, ਅੰਦਰੋਂ ਕਿਵੇਂ ਸੋਹਣਾ ਬਣਨਾ ਹੈ ਤੁਸੀਂ, ਆਪਣੇ ਆਤਮਿਕ ਜੀਵਨ ਦੇ ਵਿੱਚੋਂ ਜਿਹੜੀ ਮਨ ਨੂੰ ਮੈਲ ਲੱਗੀ ਉਹਨੂੰ ਬਾਹਰ ਕਿਵੇਂ ਕੱਢਣਾ ਹੈ। ਹੁਣ ਦੇਖੋ, ਜਿਹੜੇ ਸ਼ਬਦਾਂ ਦੇ ਨਾਲ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਕਈਆਂ ਕੁਕਰਮੀਆਂ ਤੇ ਪਾਪੀਆਂ ਨੂੰ ਤਾਰਿਆ ਸੀ ਨਾ, ਉਹ ਸ਼ਬਦ ਸਾਡੇ ਕੋਲ ਮੌਜੂਦ ਹੈ, ਦੂਰ ਤਾਂ ਨਹੀਂ ਗਏ ਸਾਡੇ ਤੋਂ, ਉਹ ਸਾਡੇ ਕੋਲ ਮੌਜੂਦ ਹੈ ਸ਼ਬਦ। ਜਿਨ੍ਹਾਂ ਸ਼ਬਦਾਂ ਦੇ ਨਾਲ ਸਾਹਿਬ ਜੀ ਨੇ ਕਈ ਕੁਕਰਮੀਆਂ ਤੇ ਪਾਪੀਆਂ ਨੂੰ ਤਾਰ ਦਿੱਤਾ, ਚੰਗਾ ਬਣਾ ਦਿੱਤਾ, ਇੱਕ ਭਲੇ ਮਨੁੱਖ ਬਣਾ ਦਿੱਤੇ, ਜਾਂ ਸ਼ਬਦ ਵਰਤਦਿਆਂ ਵੀ ਇੱਕ ਦੇਵਤਿਆਂ ਦਾ ਰੂਪ ਦੇ ਦਿੱਤਾ ਸਾਹਿਬ ਜੀ ਨੇ, ਉਹ ਸ਼ਬਦ ਦੂਰ ਨਹੀਂ ਹੈ।
ਪਰ ਫਿਰ ਵੀ ਅਸੀਂ ਮਨਮਤ ਵਾਲੇ ਪਾਸੇ, ਫਿਰ ਵੀ ਕਰਮਕਾਂਡ ਵਾਲੇ ਪਾਸੇ, ਫਿਰ ਵੀ ਉਸੇ ਤਰ੍ਹਾਂ ਈਰਖਾ, ਫਿਰ ਵੀ ਉਸੇ ਤਰ੍ਹਾਂ ਵੈਰ ਤੇ ਵਿਰੋਧ ਲਈ ਬੈਠੇ ਹਾਂ। ਹੁਣ ਉਹਦਾ ਕਾਰਨ ਕੀ ਹੈ? ਮੈਂ ਤਾਂ ਹੈਰਾਨ ਹੁੰਨਾ ਵੀ ਤੁਸੀਂ ਐਸੇ ਕਈ ਘਰ ਦੇਖੇ ਹੋਣਗੇ, ਘਰ 'ਚ ਜਪਜੀ ਸਾਹਿਬ ਵੀ ਚੱਲਦਾ ਹੈ, ਮੜੀਆਂ ਮਸਾਣੀਆਂ ਤੇ ਵੀ ਜਾਇਆ ਜਾਂਦਾ ਹੈ, ਘਰ ਦੇ ਵਿੱਚ ਗੁਰਬਾਣੀ ਵੀ ਪੜ੍ਹੀ ਜਾਂਦੀ ਹੈ, ਪਰ ਫਿਰ ਵੀ ਕਰਮ ਕਾਂਡ ਵਾਲੇ ਪਾਸੇ ਜਾਇਆ ਜਾਂਦਾ ਹੈ। ਹੁਣ ਉਹਦਾ ਕਾਰਨ ਕੀ ਹੈ? ਹੁਣ ਇਹ ਉਹੀਓ ਸ਼ਬਦ ਹੈ ਨਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਪਹਿਲੀ ਉਦਾਸੀ ਪੜ੍ਹੋ ਤੁਸੀਂ ਇਤਿਹਾਸ ਦੀ, ਉਹ ਸਾਰੀਆਂ ਉਦਾਸੀਆਂ ਹੀ ਕਰਮ ਕਾਂਡਾਂ ਤੋਂ ਰਹਿਤ ਕਰਦੀ ਹੈ, ਜਿੰਨਾ ਵੀ ਪੈਂਡਾ ਸਾਹਿਬ ਨੇ ਇਹ ਤੈਅ ਕੀਤਾ ਹੈ। ਤੇ ਉਹ ਸਾਹਿਬ ਨੇ ਆਪਣੇ ਸ਼ਬਦਾਂ ਨਾਲ ਹੀ ਵਹਿਮ ਭਰਮਾਂ ਤੋਂ ਦੂਰ ਕੀਤਾ ਨਾ। ਫਿਰ ਉਹੀਓ ਸ਼ਬਦ ਸਾਡੇ ਕੋਲ ਹੁੰਦਿਆਂ ਹੋਇਆਂ ਵੀ ਅਸੀਂ ਕਰਮਕਾਂਡ ਨੂੰ ਕਿਉਂ ਬੰਨੀ ਬੈਠੇ ਆ? ਉਹੀਓ ਸ਼ਬਦ ਪੜ੍ਹਦਿਆਂ ਹੋਇਆਂ ਵੀ ਅਸੀਂ ਮੜੀਏ ਮਸਾਨੀਆਂ ਤੇ ਖੀਰ ਕਿਉਂ ਚੜਾਉਣ ਜਾਂਦੇ ਆ? ਉਹੀਓ ਸ਼ਬਦ ਹੁੰਦਿਆਂ ਹੋਇਆਂ ਵੀ ਅਸੀਂ ਡੇਰੇਵਾਦ ਵਾਲੇ ਪਾਸੇ ਕਿਉਂ ਜਾਂਦੇ ਆ? ਉਹਦਾ ਕਾਰਨ ਕੀ ਹੈ ਫਿਰ? ਉਹਦਾ ਕਾਰਨ ਇੱਕੋ ਹੈ, ਜੋ ਗੁਰੂ ਸਾਹਿਬ ਜੀ ਸਾਨੂੰ ਆਖ ਰਹੇ ਆ ਉਹਨੂੰ ਸਮਝਣ ਦਾ ਅਸੀਂ ਯਤਨ ਨਹੀਂ ਕਰ ਰਹੇ। ਤੁਸੀਂ ਲਿਖ ਕੇ ਲੈ ਲਿਓ, ਤੁਸੀਂ ਗੁਰਬਾਣੀ ਨੂੰ ਵਿਚਾਰ ਕੇ ਸਮਝੋ ਪੂਰੀ ਤਰ੍ਹਾਂ, ਮਜਾਲ ਹੈ ਕੋਈ ਕਰਮ ਕਾਂਡ ਤੇ ਵਹਿਮ ਭਰਮ ਸਾਡੇ ਘਰ ਦੇ ਦਰਵਾਜ਼ੇ ਕੋਲ ਆ ਕੇ ਖੜੋ ਜਾਵੇ। ਮਜਾਲ ਹੈ ਵੀ ਸਾਡੇ ਆਤਮਿਕ ਜੀਵਨ ਦੇ ਅੰਦਰ ਕਾਮ, ਕ੍ਰੋਧ, ਹੰਕਾਰ, ਲੋਭ ਜਿਹੜਾ ਉਹ ਧਰ ਕਰ ਜਾਵੇ। ਪਰ ਹੈਰਾਨਗੀ ਦੀ ਗੱਲ ਹੈ ਨਾ ਵੀ ਗੁਰਬਾਣੀ ਪੜ੍ਹਦਿਆਂ ਹੋਇਆਂ ਵੀ ਫਿਰ ਵੀ ਅਸੀਂ ਕਰਮ ਕਾਂਡ ਵਾਲੇ ਪਾਸੇ ਆ, ਫਿਰ ਵੀ ਝੂਠ, ਨਿੰਦਿਆ, ਈਰਖਾ ਸਾਡੇ ਜੀਵਨ 'ਚ ਉਸੇ ਤਰ੍ਹਾਂ ਪ੍ਰਫੁੱਲਤ ਹੈ। ਉਹਦਾ ਇੱਕੋ ਕਾਰਨ ਹੈ ਵਾਹਿਗੁਰੂ ਜੀ, ਅਸੀਂ ਗੁਰਬਾਣੀ ਨੂੰ ਸਮਝ ਨਹੀਂ ਰਹੇ, ਅਸੀਂ ਗੁਰਬਾਣੀ ਨੂੰ ਘੋਖ ਨਹੀਂ ਰਹੇ, ਵਿਚਾਰ ਨਹੀਂ ਰਹੇ, ਸਮਝਣ ਦਾ ਯਤਨ ਨਹੀਂ ਕਰ ਰਹੇ। ਹੁਣ ਸਾਹਿਬ ਜੀ ਦਾ ਤੁਸੀਂ ਇੱਕ ਬਚਨ ਪੜ੍ਹਦੇ ਹੋ ਨਾ ਨਾ ਵੀ ਪਿਆਰੇ ਇਨ ਬਿਦ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਵਿਵੇਕ ਦਾ ਭਾਵ ਕੀ ਹੈ? ਉਹ ਮੱਤ ਜਿਹੜੀ ਵਿਚਾਰਨ ਵਾਲੀ ਹੋਵੇ। ਹੁਣ ਵਿਚਾਰਨ ਵਾਲੀ ਮੱਤ ਤਾਂ ਅਸੀਂ ਵਰਤੋਂ ਕਰਦੇ ਹੀ ਨਹੀਂ ਆ, ਸਮਝਣ ਵਾਲੀ ਮੱਤ ਦੀ ਤਾਂ ਵਰਤੋਂ ਕਰਦੇ ਹੀ ਨਹੀਂ ਅਸੀਂ। ਜਿਸ ਦਿਨ ਅਸੀਂ ਵਿਚਾਰਨਾ ਸ਼ੁਰੂ ਕਰਤਾ ਨਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਨੂੰ ਕਦੇ ਨਹੀਂ ਛੱਡ ਕੇ ਜਾਵਾਂਗੇ। ਮੈਂ ਇੱਕ ਉਦਾਹਰਨ ਦੇਣ ਲੱਗਿਆ, ਪਿੱਛੇ ਜੀ ਨਾ ਲੁਧਿਆਣੇ ਤੋਂ ਮੈਨੂੰ ਫੋਨ ਆਇਆ ਨਾ, ਇੰਸਟਾਗ੍ਰਾਮ ਤੇ ਨਾ ਮੈਂ ਜਪਜੀ ਸਾਹਿਬ ਦੀ ਵੀਡੀਓ ਪਾਈ, ਇੱਕ ਜਾਂ ਡੇਢ ਕੁ ਮਿੰਟ ਦੀ ਬਸ, ਕੇਵਲ ਅੱਖਰੀ ਅਰਥ। ਚਲੋ ਉਹਨਾਂ ਨੇ ਦੇਖਿਆ, ਕਾਫੀ ਵੱਡਾ ਉਹਨਾਂ ਦਾ ਚੈਨਲ ਹੈ।
ਡੇਢ ਦੋ ਲੱਖ ਬੰਦਾ ਉਹਨਾਂ ਨਾਲ ਜੁੜਿਆ ਹੋਇਆ ਤੇ ਕਾਫੀ ਵੱਡਾ ਸਿਸਟਮ ਸੀ। ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੇ ਨਾਲ ਅਸੀਂ ਵਿਚਾਰ ਕਰਨੀ ਹੈ, ਮੈਂ ਜਿਹੜਾ ਨੁਕਤਾ ਸਾਂਝਾ ਕਰਨਾ ਤੁਹਾਡੇ ਨਾਲ, ਵੀ ਤੁਹਾਡੇ ਨਾਲ ਵਿਚਾਰ ਕਰਨੀ। ਚਲੋ ਮਹੀਨਾ ਕੁ ਤਾਂ ਮੈਂ ਲਾਰੇ ਲਾਂਦਾ ਰਿਹਾ ਕਿਉਂਕਿ ਪਿਤਾ ਜੀ ਬਿਮਾਰ ਹੋ ਗਏ ਤੇ ਪਿੱਛੇ ਜੀ ਉਹਨਾਂ ਨੇ ਕਾਫੀ ਧੱਕਾ ਕੀਤਾ ਤੇ ਇਸ ਵਾਰੀ ਮੈਂ ਹੋ ਕੇ ਵੀ ਆਇਆ ਉਹਨਾਂ ਕੋਲ। ਦਸ ਤੋਂ ਬਾਰਾਂ ਵਜੇ ਤੱਕ ਦੋ ਘੰਟੇ ਸਾਡੀ ਵਿਚਾਰ ਚੱਲੀ ਲਗਾਤਾਰ। ਆ ਦੋ ਤਿੰਨ ਦਿਨਾਂ ਚ ਸੋਸ਼ਲ ਮੀਡੀਆ 'ਚ ਜ਼ਰੂਰ ਆਏਗੀ, ਤੁਸੀਂ ਦੇਖ ਲਿਓ ਚਾਹੇ। ਪਰ ਜਿਸ ਮਨੁੱਖ ਨੇ ਮੇਰੇ ਨਾਲ ਵਿਚਾਰ ਕੀਤੀ ਨਾ, ਉਹਦੀ ਇੱਕ ਗੱਲ ਬੜੀ ਪਿਆਰੀ ਲੱਗੀ ਮੈਨੂੰ। ਕਹਿੰਦਾ ਵੀਰ ਜੀ, ਇਹ ਚੈਨਲ ਜਦੋਂ ਮੈਂ ਬਣਾਇਆ, ਸਾਲ ਪਹਿਲਾਂ ਬਣਾਇਆ ਮੈਂ, ਅੱਜ ਬਹੁਤ ਲੋਕ ਜੁੜ ਗਏ ਮੇਰੇ ਨਾਲ, ਚਾਰ ਪੰਜ ਕੈਮਰੇ ਲੈ ਕੇ ਉਹ ਘੁੰਮਦਾ ਹੈ। ਕਹਿੰਦੇ ਮੈਂ ਕੇਵਲ ਤੇ ਕੇਵਲ ਉਸ ਤੋਂ ਪਹਿਲਾਂ ਮੜੀ ਮਸਾਣੀਆਂ ਤੇ ਵੀ ਜਾਂਦਾ, ਦਸਤਾਰ ਬੰਨੀ ਹੁੰਦੀ ਮੇਰੇ, ਦਾੜੀ ਵੀ ਰੱਖੀ ਹੁੰਦੀ। ਹੁਣ ਉੱਥੇ ਦਾੜੀ ਦਾ ਕਸੂਰ ਨਹੀਂ ਹੈ, ਉੱਥੇ ਦਸਤਾਰ ਦਾ ਕਸੂਰ ਨਹੀਂ ਹੈ, ਕਸੂਰ ਇਹ ਹੈ ਵੀ ਸਾਡੇ ਕੋਲ ਗੁਰੂ ਦੀ ਮੱਤ ਨਹੀਂ ਹੈ, ਤਾਂ ਅਸੀਂ ਮੜੀ ਮਸਾਣੀਆਂ ਤੇ ਜਾ ਰਹੇ ਹਾਂ। ਉੱਥੇ ਪੰਜ ਕਕਾਰਾਂ ਦਾ ਥੋੜਾ ਕਸੂਰ ਹੈ, ਉੱਥੇ ਗੁਰੂ ਦੇ ਬਾਣੇ ਦਾ ਥੋੜਾ ਕਸੂਰ ਹੈ, ਉੱਥੇ ਜਿਹੜੀ ਮਨ ਮੱਤ ਸਾਂਭੀ ਹੈ ਨਾ ਉਹਦਾ ਕਸੂਰ ਹੈ। ਉੱਥੇ ਕਸੂਰ ਇਹ ਹੈ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਹੜੀ ਬਾਣੀ ਆ ਉਹਨੂੰ ਸਮਝਣ ਦਾ ਅਸੀਂ ਯਤਨ ਨਹੀਂ ਕੀਤਾ, ਉਹਨੂੰ ਅਸੀਂ ਘੋਖਣ ਦਾ ਯਤਨ ਨਹੀਂ ਕੀਤਾ। ਨਹੀਂ ਤਾਂ ਹੋ ਸਕਦਾ ਸੀ ਵੀ ਸਾਡਾ ਇਤਿਹਾਸ ਤਾਂ ਐਡਾ ਨਿਰਮੋਲਕ ਹੈ ਵੀ ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ ਉਹਨਾਂ ਨੇ ਨਹੀਂ ਆਪਣਾ ਦਰ ਛੱਡਿਆ ਗੁਰੂ ਦਾ, ਜਿਹੜੇ ਆਰੇ ਦੇ ਥੱਲੇ ਖੜੋ ਕੇ ਉਹਨਾਂ ਨੇ ਆਪਣੇ ਗੁਰੂ ਵੱਲ ਮੁੱਖ ਰੱਖਿਆ ਹਮੇਸ਼ਾ, ਜਿਨ੍ਹਾਂ ਨੇ ਖੋਪਰ ਲਵਾਤਾ ਉਹਨਾਂ ਨੇ ਗੁਰੂ ਦਾ ਦਰ ਨਹੀਂ ਛੱਡਿਆ। ਪਰ ਅੱਜ ਫਿਰ ਵੀ ਅਸੀਂ ਦਾੜਾ ਰੱਖ ਕੇ ਦਸਤਾਰ ਸਜਾ ਕੇ ਫਿਰ ਵੀ ਮੜੀ ਮਸਾਣੀਆਂ ਤੇ ਕਿਉਂ ਜਾ ਰਹੇ ਹਾਂ, ਫਿਰ ਵੀ ਡੇਰੇਵਾਦ ਵਾਲੇ ਪਾਸੇ ਕਿਉਂ ਜਾ ਰਹੇ ਹਾਂ? ਉਹਦਾ ਕਾਰਨ ਇੱਕੋ ਹੀ ਬਣਦਾ ਹੈ ਵੀ ਸਾਨੂੰ ਸੋਝੀ ਨਹੀਂ ਹੈ ਜਾਂ ਅਸੀਂ ਸਮਝਣ ਦਾ ਯਤਨ ਨਹੀਂ ਕੀਤਾ। ਜਿਹੜੀ ਮੈਂ ਬੇਨਤੀ ਕਰ ਰਿਹਾ, ਉਹ ਆਖਣ ਲੱਗੇ ਵੀਰ ਜੀ ਮੈਂ ਸਿਰਫ ਇੱਕ ਵੀਡੀਓ ਪਾਈ ਇਤਿਹਾਸ ਦੀ, ਸਿਰਫ ਦੋ ਮਿੰਟ ਦੀ, ਉਹ ਕਾਫੀ ਵਾਇਰਲ ਹੋ ਗਈ, ਲੋਕਾਂ ਨੇ ਬਹੁਤ ਪਸੰਦ ਕੀਤੀ ਉਹ। ਫਿਰ ਮਨ ਦੇ ਵਿੱਚ ਨਾ ਇੱਕ ਲੋਭ ਜਾਂ ਲਾਲਚ ਜਿਹਾ ਜਾਗ ਪਿਆ ਵੀ ਹੋਰ ਚਾਹਾਂ ਵੀ ਚਲੋ ਲੋਕ ਜੁੜਨਗੇ ਤੇ ਕੁਝ ਪੈਸੇ ਵੀ ਆਣਗੇ YouTube ਤੋਂ।